ਆ ਜਿਹੜਾ ਜਿਹੜਾ ਨੱਚਦਾ ਨਾ, ਜਿਹੜਾ ਇਸ਼ਾਰਾ ਕਰਦਾ, ਉਰੇ ਆ ਕੇ ਕਰ, ਉਰੇ ਆ ਕੇ ਕਰ ਇਸ਼ਾਰਾ। ਸਹੁੰ ਰੱਬ ਦੀ, ਜੇ ਢੇਲਾਂ ਦਿੰਦੇ ਤੇਰੀ ਜਗ੍ਹਾ ਕੋਈ ਹੋਰ ਹੁੰਦਾ, ਧਰਮ ਨਾਲੇ ਕਿਤੇ ਛਿੱਲ ਨਾ ਦਿੰਦੇ। ਬਹੁਤ ਬਹੁਤ ਸ਼ੁਕਰੀਆ। ਚੰਗੇ ਹੋ ਚਾਹੇ ਮਾੜੇ ਹੋ, ਦਰਸ਼ਕੋ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਅਸੀਂ ਕਲਾਕਾਰ ਆ, ਤੁਹਾਡੇ ਵਿਹੜੇ ਆਏ ਆ, ਪਿਆਰ ਕਰ ਦੋ ਚਾਹੇ ਅਪਮਾਨ ਕਰ ਦੋ, ਅਸੀਂ ਪੱਲੇ 'ਚ ਪਵਾ ਕੇ ਲੈ ਜਾਣਾ, ਕੋਈ ਗੱਲ ਨਹੀਂ। ਵਸਦੇ ਰਹੋ, ਜਿਉਂਦੇ ਰਹੋ। Thank you, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਜੁਗ ਜੁਗ ਵਸਦੇ ਰਹੋ, ਜਿਉਂਦੇ ਰਹੋ, ਜਵਾਨੀਆਂ ਮਾਣੋ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਮੈਂ ਮੇਲੇ 'ਚ ਐਂਟਰੀ ਕਰਨ ਲੱਗੀ ਸੀ, ਮੁੰਡਿਆਂ ਦੀ ਇੱਕ ਫਰਮਾਇਸ਼ ਆਈ ਸੀ, ਕਹਿੰਦੇ ਮੈਡਮ ਜੀ ਜਿਹੜੇ ਕੱਲ ਦੋ ਸ਼ੇਅਰ ਸੁਣਾਏ ਸੀ ਉਹ ਸੁਣਾ ਦਿਓ। ਮੁੰਡਿਆਂ ਦੀ ਡਿਮਾਂਡ ਤੇ ਸੁਣਾਉਣ ਲੱਗੀ ਆ। ਕਹਿੰਦੇ ਕੋਈ ਸੁਣ ਲਓ, ਸੁਣ ਲਓ, ਸੁਣ ਲਓ। ਕਹਿੰਦੇ ਕੋਈ ਪਿੰਡ ਨਾਨਕੇ ਪੜ੍ਹਦਾ ਏ, ਕੋਈ ਮਸ਼ੂਕ ਨੂੰ ਭੂਆ ਕੋਲ ਪੜ੍ਹਾਉਂਦਾ ਏ, ਕੋਈ ਫੱਤੋ ਦੇ ਯਾਰ ਬੜੇ ਕਹਿ ਕੇ ਦਿਲ ਦੇ ਪ੍ਰਪੋਜ਼ ਬਣਾਉਂਦਾ ਏ। ਕੁਛ ਤਾਂ ਮੁੰਡੇ ਨਸ਼ਿਆਂ ਨੇ ਪੱਟ ਤੇ, ਕੁਛ ਗੀਤਾਂ ਵਿਚਲੀ ਦਨਾਲੀ ਨੇ, ਰਹਿੰਦੇ ਖੂੰਹਦੇ ਪੱਟ ਤੇ ਮੁੰਡੇ Pinki moge ali ਨੇ। ਕਿ ਗੱਭਰੂ ਨਸ਼ੇ ਨੇ ਪੱਟ ਸਿੱਟੇ, ਗੱਭਰੂ ਨਸ਼ੇ ਨੇ ਪੱਟ ਸਿੱਟੇ, ਕਈ ਸਮੈਕ ਤੇ ਚਿੱਟਾ ਛਕਦੇ ਨੇ, ਰਹਿੰਦੇ ਖੂੰਹਦੇ ਪੱਟ ਤੇ ਆਸ਼ਕੀ ਨੇ, ਧੂੜ ਕੁੜੀਆਂ ਪਿੱਛੇ ਫੱਕਦੇ ਨੇ। ਓ ਰੱਬਾ, ਪਲੀਜ਼ ਨੋ, ਓਏ ਰੱਬਾ ਕੋਈ ਸੋਹਣੀ ਜਿਹੀ ਚੀਜ਼ ਦਿਖਾ ਦੇ ਓਏ, ਇਹ ਕਹਿ ਕੇ ਕੀਪੈਡ ਨੱਪਦੇ ਨੇ। ਜੇ ਇਹਨਾਂ ਦੀ ਫੇਰ ਵੀ ਕਿਤੇ ਨਹੀਂ ਗੱਲ ਬਣਦੀ, ਓਟ ਗੂਗਲ ਉੱਤੇ ਰੱਖਦੇ ਨੇ। ਸੱਚ ਆਖਾਂ ਬਹਿ ਕੇ ਇੰਟਰਨੈਟ ਉੱਤੇ ਫੋਟੋ ਸਨੀ ਲਿਓਨ ਦੀ ਤੱਕਦੇ ਨੇ, ਫੋਟੋ ਸਨੀ ਲਿਓਨ ਦੀ ਤੱਕਦੇ ਨੇ। ਧੱਕੇ ਨਾਲ ਪਿਆਰ ਨਾ ਕਰੇ ਕਿਸੇ ਨੂੰ, ਧੱਕੇ ਨਾਲ ਪਿਆਰ ਨਾ ਕਰੇ, ਅਗਲੀ ਆਪ ਕਹੇ ਕਿੰਨੇ ਵਜੇ ਹਾਜ਼ਰੀ ਲਵਾਵਾਂ ਤੇਰੇ ਕੋਲ, ਜਰਾ ਦੱਸ ਤਾਂ ਸਹੀ ਕਿ ਕਿੰਨੇ ਵਜੇ ਹਾਜ਼ਰੀ। ਪਰ ਗੱਲ ਕਈ ਵਾਰੀ ਉਹ ਪਿਆਰ ਕਰਦਾ ਹੁੰਦਾ, ਟਾਈਮ ਵੀ ਦੇ ਦਿੰਦਾ ਹੁੰਦਾ, ਤੇ ਦੁੱਖ ਦੇਣੀ, ਧੋਖਾ ਦੇਣੀ, ਬੇਵਫਾ ਮਸ਼ੂਕ ਟਾਈਮ ਦਿੱਤੇ ਤੇ ਆਉਂਦੀ ਨਹੀਂ। ਕਹਿੰਦੇ ਬਿਫਤਾ ਪਈ ਤੋਂ ਵਿੱਚ ਖੜੇ ਨਾ ਮੈਦਾਨ ਦੇ, ਜੋ ਇਹੋ ਜਿਹੇ ਯਾਰ ਦੀ ਕੀ ਫੋਟੋ ਖਿਚਵਾਉਣੀ ਐ। ਦੁੱਖ ਸੁੱਖ ਵਿੱਚ ਪੈਸਾ ਦਿੰਦਾ ਨਹੀਂ ਜੱਟ ਨੂੰ, ਜੋ ਇਹੋ ਜਿਹੇ ਆੜਤੀਏ ਨੂੰ ਕੀ ਅੱਗ ਲਾਉਣੀ ਐ। ਜਿਹੜੀ ਸਰਕਾਰ ਦੁੱਖ ਸੁਣਦੀ ਨਹੀਂ ਪਰਜਾ ਦੇ, ਵੱਢ ਕੇ ਭਲਾਂ ਕੀ ਦੱਸੋ ਭੱਠੀ ਵਿੱਚ ਪਾਉਣੀ ਐ। ਓਏ ਮੁੰਡਿਓ, ਕਰਕੇ ਕਰਾਰ ਜਿਹੜੀ ਟਾਈਮ ਦੇ ਕੇ ਆਉਂਦੀ ਨਹੀਂ, ਇਹੋ ਜਿਹੀ ਮਸ਼ੂਕ ਤੋਂ ਕੀ ਧਾਰ ਕਢਵਾਉਣੀ ਐ। ਸੱਦ ਕੇ ਕਰਾਉਣਾ ਕੀ ਐ, ਉਸ ਅੰਗ ਸਾਕ ਕੋਲੋਂ ਰੰਗ ਵਿੱਚ ਭੰਗ ਜੀ ਨੇ ਸਦਾ ਆ ਕੇ ਪਾਉਣੀ ਐ। ਤੱਕਦੇ ਨੇ ਪਿੱਛਾ ਜਿਹੜੇ ਯਾਰ ਯਾਰ ਆਪਣੇ ਦਾ, ਉਹਨਾਂ ਨੂੰ ਤਾਂ ਫਤਿਹ ਚੰਗੀ ਦੂਰ ਤੋਂ ਬੁਲਾਉਣੀ ਐ। ਸੁਰ ਤਾਲ ਵਿੱਚ ਨਾ ਗਵੱਈਆ ਖੁਦ ਗਾਵੇ ਜਿਹੜਾ, ਉਹਨੂੰ ਪੱਗ ਦੇ ਕੇ ਕਾਹਨੂੰ ਪੈਰਾਂ 'ਚ ਰਲਾਉਣੀ ਐ। ਉਹ ਧਾਲੀ ਵਾਲਾ ਜਿੱਥੇ ਦਿਲ ਮਿਲ ਗਿਆ ਇੱਕ ਵਾਰੀ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ ਆ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ। ਉਹਨਾਂ ਦੇ ਸਾਜੀ ਸੈੱਟ ਹੋ ਰਹੇ ਨੇ, ਮੈਂ ਤਾਂ ਖੜੀ ਆ, ਮੈਂ ਤਾਂ ਪਹਿਲਾਂ ਹੀ ਲੇਟ ਹੋਣ ਲੱਗੀ ਆ, ਮੈਂ ਤਾਂ ਪਹਿਲਾਂ ਹੀ ਲੇਟ ਹੋਈ ਜਾਂਦੀ ਆ। ਦੁੱਖ ਦੇਣੇ ਹੋ, ਤੇਰਾ ਮੇਰਾ ਬਣਨਾ ਨਹੀਂ ਮੇਚ ਚੋਬਰਾ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਚੋਬਰਾ।
ਜਿਉਂਦੇ ਰਹੋ, ਜਿਉਂਦੇ ਰਹੋ, thank you. ਮੈਂ ਇੱਕ ਟਾਈਮ ਪੂਰਾ ਕਰ ਰਹੀ ਹਾਂ, ਮੈਂ ਤੁਹਾਡੀਆਂ ਫੀਲਿੰਗ ਸਮਝਦੀ ਹਾਂ, ਮੈਂ ਇੱਕ ਟਾਈਮ ਪੂਰਾ ਕਰ ਰਹੀ ਹਾਂ ਕਿਉਂਕਿ ਸਾਜੀ ਸੈੱਟ ਹੋ ਰਹੇ ਨੇ, ਮੈਂ ਤਾਂ ਕਰਕੇ 2-4 ਮਿੰਟ ਧੱਕੇ ਨਾਲ ਤੁਹਾਡੇ ਲਏ ਨੇ। ਜਿਉਂਦੇ ਰਹੋ, ਕੋਈ ਗੱਲ ਨਹੀਂ, thank you. ਕੋਈ ਗੱਲ ਨਹੀਂ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਸੈਟਿੰਗ ਹੋ ਰਹੀ ਹੈ, ਸੈਟਿੰਗ ਜ਼ਰੂਰੀ ਹੈ, ਜਿੰਨਾ ਚਿਰ ਸੈਟਿੰਗ ਨਹੀਂ ਨਾ ਹੁੰਦੀ ਉਨੀ ਦੇਰ ਵੀ ਗੱਲ ਨਹੀਂ ਬਣਦੀ। ਜਿਉਂਦੇ ਰਹੋ, thank you.
Hello, hello, check, hello. Hello, hello, check, hello. Hello, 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 check, hello. ਸੋ ਅੱਜ ਦੇ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਆਪ ਸਭ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਸਤਾਂ ਦੀ, ਜੈ ਫਕਰਾਂ ਦੀ, ਜੈ ਫਕੀਰਾਂ ਦੀ। ਦਰਗਾਹ ਖਵਾਜਾ ਗਰੀਬ ਨਵਾਜ਼ 11ਵੀਂ ਵਾਲੀ ਸਰਕਾਰ ਦੇ ਅੱਜ ਇਸ ਦਰਬਾਰ ਤੇ 12ਵੇਂ ਮੁਬਾਰਕ ਮੇਲੇ ਦੀਆਂ ਬਹੁਤ ਸਾਰੀਆਂ ਵਧਾਈਆਂ, ਮੁਬਾਰਕਾਂ। ਹਾਂਜੀ।
ਕਹਿੰਦੇ ਸਮਾਂ ਸਮਾਂ ਸਮਰੱਥ ਹੁੰਦਾ, ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ ਤੇ ਉਹੀ ਰੱਥ। ਆ ਮੁੰਡੇ ਨੇ ਮੈਨੂੰ ਆਪਣੀ ਕਹਾਣੀ ਦੱਸੀ ਤਾਂ ਮੈਨੂੰ ਆਪਣੀ ਜ਼ਿੰਦਗੀ ਦੇ ਦੁੱਖ ਵੀ ਛੋਟੇ ਲੱਗਣ ਲੱਗ ਗਏ। ਇਹ ਮੁੰਡੇ ਦੀਆਂ ਮਾਰਕੀਟ ਚਾਰ ਕੈਸਟਾਂ ਆਈਆਂ, ਕਿਸੇ ਟਾਈਮ ਪੂਰੀ ਚੜ੍ਹਾਈ ਸੀ, ਪਰ ਮਾਲਕ ਨੇ ਕੋਈ ਟਾਈਮ ਐਦਾਂ ਦਾ ਲੈ ਕੇ ਆਂਦਾ ਕਿ ਅਰਸ਼ਾਂ ਤੋਂ ਫਰਸ਼ ਤੇ ਮਾਰਿਆ। ਅੱਜ ਇਹ ਮੁੰਡਾ ਵੇਟਰ ਦਾ ਕੰਮ ਕਰਦਾ। ਕਹਿੰਦਾ, ਮੈਡਮ ਜੀ, ਮੇਰੇ ਬਾਰੇ ਦੱਸ ਦਿਓ। ਪਿੱਛੇ ਖੜਾ ਗੱਲ ਕਰਦਾ ਕਰਦਾ ਰੋ ਪਿਆ। ਮੈਂ ਕਿਹਾ, ਮੁੰਡਿਆ ਰੋ ਨਾ, ਕੋਈ ਗੱਲ ਨਹੀਂ। ਕਹਿੰਦਾ, ਮੈਂ ਗੀਤ ਗਾਉਣਾ, ਜਿੱਦਾਂ ਦਾ ਵੀ ਆਉਂਦਾ, ਜੋ ਵੀ ਗਾਉਣਾ, ਮਜਬੂਰੀ ਆ, ਗਰੀਬੀ ਆ, ਮਾੜੇ ਹਾਲਾਤ, ਮਾੜਾ ਵਕਤ। ਕਹਿੰਦਾ, ਮੈਂ ਬਿਨਾਂ ਸਾਜ਼ਾਂ ਤੋਂ ਹੀ ਗਾ ਦੂੰਗਾ, ਕੋਈ ਗੱਲ ਨਹੀਂ। ਇੱਕ ਵਾਰੀ ਮਰਜ਼ੀ ਤਾੜੀ ਮਾਰ ਕੇ ਇਹਨੂੰ ਹੌਸਲਾ ਦੇ ਦਿਓ, ਕੋਈ ਗੱਲ ਨਹੀਂ ਗੀ। ਤੁਸੀਂ ਓ ਚੱਕਣ ਵਾਲੇ ਹੋ, ਤੁਸੀਂ ਓ ਸੱਟਣ ਵਾਲੇ ਹੋ, ਤੁਸੀਂ ਓ ਰੱਖਣ ਵਾਲੇ ਹੋ। ਜਿਉਂਦੇ ਰਹੋ, ਸਲੂਟ, ਜਿਉਂਦੇ ਰਹੋ, ਜਿਉਂਦੇ ਰਹੋ। ਉਹ ਕਹਿੰਦਾ ਵੀ ਮੈਂ ਬਿਨਾਂ
ਮੈਂ ਬਹੁਤ ਧੰਨਵਾਦ ਕਰਦਾ ਭੈਣ ਜੀ ਦਾ, ਜਿਨ੍ਹਾਂ ਨੇ ਮੈਨੂੰ ਥੋੜਾ ਟਾਈਮ ਦਿੱਤਾ, ਤੇ ਸਾਈਂ ਪੰਮਾ ਜੀ ਦਾ, ਜਿਨ੍ਹਾਂ ਦੇ ਬਦੌਲਤ ਇਹ ਮੇਲਾ ਲੱਗ ਰਿਹਾ ਹੈ, ਤੇ ਬਾਬਾ 11ਵੀਂ ਵਾਲਾ ਪੀਰ, ਜਿਹੜਾ ਸਭਨਾਂ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ। ਜੈ ਬਾਬੇ ਪੀਰ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਟੈਨਸ਼ਨ ਨਾ ਲੈ, ਗਾ ਕੇ ਜਾਵੇਂਗਾ, ਉਰੇ ਹੀ ਖੜ। ਇੱਕ ਬਾਬਾ ਜੀ ਵੱਲੋਂ ਜ਼ਰੂਰੀ ਬੇਨਤੀ ਹੈ ਕਿ ਜਦੋਂ ਲਾਭ ਹੀਰਾ ਜੀ ਨੇ ਗਾਉਣ ਲੱਗਣਾ, ਜਿਹੜੇ ਆ ਮੂਹਰੇ ਬੈਠੇ ਨੇ ਇੱਥੇ ਹੀ ਬੈਠੇ ਰਹਿਣ, ਉੱਠਿਓ ਨਾ। ਬਾਬਾ ਜੀ ਦੇ ਵੱਲੋਂ ਸਪੈਸ਼ਲ ਅਨਾਉਂਸਮੈਂਟ, ਉਹਨਾਂ ਨੇ ਮਨਪ੍ਰੀਤ ਦੇ ਹੱਥ ਸੁਨੇਹਾ ਘੱਲਿਆ ਹੈ। ਤੇ ਇੱਕ ਜਿਹੜੇ ਬੀਬੀਆਂ ਵਾਲੇ ਪਾਸੇ ਬਾਈ ਖੜੇ ਨੇ, ਬਾਬਾ ਜੀ ਦੇ ਵੱਲੋਂ ਸਪੈਸ਼ਲ ਤੁਹਾਡੇ ਲਈ ਬੇਨਤੀ ਹੈ ਕਿ ਤੁਸੀਂ ਬੰਦਿਆਂ ਵਾਲੇ ਪਾਸੇ ਆ ਜਾਓ। ਜਿਹੜੇ ਬੀਬੀਆਂ ਵਾਲੇ ਪਾਸੇ ਬਾਈ ਖੜੇ ਨੇ, ਬੇਨਤੀ ਹੈ ਕਿ ਤੁਸੀਂ ਬਾਈਆਂ ਵਾਲੇ ਪਾਸੇ ਆ ਜਾਓ ਤੇ ਜਿਹੜੇ ਤੁਸੀਂ ਮੂਹਰੇ ਬੈਠੇ ਹੋ, ਉੱਠਿਓ ਨਾ, ਇੱਥੇ ਹੀ ਬੈਠੇ ਰਹੋ। ਬੇਨਤੀ ਆ, ਬੇਨਤੀ ਤੇ ਗੌਰ ਕਰਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। Thank you. ਜਿਉਂਦੇ ਰਹੋ ਦਰਸ਼ਕੋ, ਜੁਗ ਜੁਗ ਜੀਓ। Thank you.
ਹੋ ਪੈਸਾ ਬਹੁਤ ਕਮਾਇਆ ਜਾਊ, ਘਰ ਕੋਠੀ ਵਰਗਾ ਪਾਇਆ ਜਾਊ। ਪੈਸਾ ਬਹੁਤ ਕਮਾਇਆ ਜਾਊ, ਘਰ ਕੋਠੀ ਵਰਗਾ ਪਾਇਆ ਜਾਊ। ਦੁਨੀਆ ਤੇ ਨਾਂ ਚਮਕਾਇਆ ਜਾਊ। ਓਏ ਪੁੱਤ ਵੱਡੀ ਨੌਕਰੀ ਲਾਇਆ ਜਾਊ। ਪਰ ਕੀਮਤੀ ਚੀਜ਼ ਸੰਭਾਲ ਓਏ ਮਾਪੇ ਨਹੀਂ ਲੱਭਣੇ। ਸੇਵਾ ਕਰ ਲੈ ਓਏ ਕੁਝ ਸਾਲ, ਇਹ ਮਾਪੇ ਨਹੀਂ ਲੱਭਣੇ। ਸੇਵਾ ਕਰ ਲੈ ਓਏ ਕੁਝ ਸਾਲ, ਇਹ ਮਾਪੇ ਨਹੀਂ ਲੱਭਣੇ। ਜਾ ਮੁੜ ਜਾ। ਸੈਡ ਸੌਂਗ ਗੀਤ, ਚਾਰ ਕੁ ਲਾਈਨਾਂ ਮੈਂ ਸੈਡ ਸੌਂਗ ਗੀਤ ਦੀਆਂ ਗਾ। ਜਾ ਮੁੜ ਜਾ, ਮੁੜ ਜਾ, ਮੁੜ ਜਾ ਨੀ, ਹਾਏ ਟੁੱਟੇ ਦਿਲ ਦਾ ਟੁੱਟਣਾ ਕੀ, ਦਿਲਾਸਿਆਂ ਦੀ ਕੋਈ ਲੋੜ ਨਹੀਂ। ਤੇਰਾ ਇੱਕ ਦੁੱਖ ਹੋਰ ਸਹੀ। ਨਹੀਂ ਉਹ ਫਾਇਦੇ ਹੋਣੇ ਨੇ ਜ਼ਖਮਾਂ ਤੇ ਮਲ੍ਹਮਾਂ ਲਾਈਆਂ ਦੇ। ਹਾਏ ਤੂੰ ਕੀ ਜਾਣੇ ਬੇਦਰਦੇ, ਕੀ ਦਰਦ ਹੁੰਦੇ ਤਨਹਾਈਆਂ ਦੇ। ਤੂੰ ਕੀ ਜਾਣੇ ਬੇਦਰਦੇ, ਕੀ ਦਰਦ ਹੁੰਦੇ ਤਨਹਾਈਆਂ ਦੇ। ਇਹ ਸੱਚ ਹੈ ਅਸੀਂ ਗਰੀਬ ਕੁੜੇ, ਤੂੰ ਧੀ ਵੱਡਿਆਂ ਸ਼ਾਹਾਂ ਦੀ। ਇੱਕ ਨਿੱਕਾ ਜਿਹਾ ਛੱਪੜ ਨੀ, ਕੀ ਰੀਸ ਕਰੂ ਦਰਿਆਵਾਂ ਦੀ। ਇੱਕ ਨਿੱਕਾ ਜਿਹਾ ਛੱਪੜ ਨੀ, ਕੀ ਰੀਸ ਕਰੂ ਦਰਿਆਵਾਂ ਦੀ। ਤੂੰ ਮੁੱਲ ਨਾ ਪਾਏ ਕਸਮਾਂ ਦੇ, ਮੁੱਲ ਨਾ ਪਾਏ ਕਸਮਾਂ ਦੇ, ਸਾਡੇ ਸਿਰ ਹੱਥ ਰੱਖ ਕੇ ਖਾਈਆਂ ਦੇ। ਤੂੰ ਕੀ ਜਾਣੇ ਬੇਦਰਦੇ, ਕੀ ਦਰਦ ਹੁੰਦੇ ਤਨਹਾਈਆਂ ਦੇ। ਤੂੰ ਕੀ ਜਾਣੇ ਬੇਦਰਦ, ਕੀ ਦਰਦ ਹੁੰਦੇ ਤਨਹਾਈਆਂ ਦੇ। Thank you. ਤੇਰੀ ਜ਼ੁਬਾਨ ਉੱਤੇ ਨਾਮ ਹੋਰ ਦਾ ਨਾ ਹੋਵੇ, ਇੱਕ ਪਿੰਜਰੇ ਦੇ ਵਿੱਚ ਆਪਾਂ ਕੈਦ ਹੋਈਏ ਦੋਵੇਂ। ਤੇਰੀ ਜ਼ੁਬਾਨ ਉੱਤੇ ਨਾਮ ਹੋਰ ਦਾ ਨਾ ਹੋਵੇ, ਇੱਕ ਪਿੰਜਰੇ ਦੇ ਵਿੱਚ ਆਪਾਂ ਕੈਦ ਹੋਈਏ ਦੋਵੇਂ। ਕਿਤੇ ਨਜ਼ਰ ਨਾ ਲੱਗ ਜਾਵੇ ਚੰਨਾ ਪਿਆਰ ਨੂੰ, ਮੋਢੇ ਨਾਲ ਮੋਢਾ ਵੇ ਮੈਂ ਜੋੜ ਕੇ ਖੜੂੰਗੀ, ਕਦੇ ਝਿੜਕੀਂ ਨਾ ਚੰਨਾ ਮੁਟਿਆਰ ਨੂੰ। ਮੋਢੇ ਨਾਲ ਮੋਢਾ, ਮੋਢੇ ਨਾਲ ਮੋਢਾ ਵੇ ਮੈਂ ਜੋੜ ਕੇ ਖੜੂੰਗੀ, ਕਦੇ ਝਿੜਕੀਂ ਨਾ ਚੰਨਾ ਮੁਟਿਆਰ ਨੂੰ। ਮੇਰੀਆਂ ਫਰੈਂਡਾਂ ਵਿੱਚ ਹੋਊ ਤੇਰੀ ਵੇਟ ਵੇ, ਮੇਰੇ ਬਰਥਡੇ ਉੱਤੇ ਤੈਨੂੰ ਹੋਊ ਇਨਵਾਈਟ ਵੇ। ਮੇਰੀਆਂ ਫਰੈਂਡਾਂ ਵਿੱਚ ਹੋਊ ਤੇਰੀ ਵੇਟ ਵੇ।
ਮੇਰੀਆਂ ਫਰੈਂਡਾਂ ਵਿੱਚ ਹੋਊ ਤੇਰੀ ਵੇਟ ਵੇ, ਮੇਰੇ ਬਾਡੇ ਉੱਤੇ ਤੈਨੂੰ ਹੋਊ ਇਨਵਾਈਟ ਵੇ। ਪੱਗ ਬੰਨ੍ਹ ਕੇ ਤੂੰ ਆਜੀਂ ਚੰਨਾ ਐਤਵਾਰ ਨੂੰ, ਮੋਢੇ ਨਾਲ ਮੋਢਾ ਵੇ ਮੈਂ ਜੋੜ ਕੇ ਖੜੂੰਗੀ, ਕਦੇ ਝਿੜਕੀਂ ਨਾ ਚੰਨਾ ਮੁਟਿਆਰ ਨੂੰ, ਮੋਢੇ ਨਾਲ ਮੋਢਾ ਵੇ। Thank you.
ਨਹੀਂ, ਪਰ ਆ ਹਰੀ ਟੀ-ਸ਼ਰਟ ਵਾਲਾ ਬਾਈ ਤੜਫਿਆ ਬਹੁਤ ਆ ਵਿਚਾਰਾ, ਇਹ ਸੱਚਾ ਤੜਫਿਆ। ਕਹਿੰਦਾ ਜੇ ਮੁੰਡਾ ਕਲਾਕਾਰ ਵਧੀਆ ਵਾ, ਗਰੀਬ ਦਾ ਪੁੱਤ ਆ, ਗਾਉਂਦਾ ਤਾਂ ਸਾਜ਼ਾਂ ਦਾ ਸਾਥ ਕਿਉਂ ਨਹੀਂ ਦਿੱਤਾ? Thank you by, thank you. ਕੋਈ ਗੱਲ ਨਹੀਂ, ਕੋਈ ਨਹੀਂ, thank you. ਕੋਈ ਨਾ, ਕੋਈ ਨਾ, ਮਜਬੂਰੀ ਹੁੰਦੀ ਆ। ਹਰ ਇੱਕ ਨੇ ਆਪੋ ਆਪਣਾ ਸਿਸਟਮ ਦੇਖਣਾ। Labh Heera ਜੀ ਨੇ ਗਾਉਣਾ, ਬਠਿੰਡੇ ਤੋਂ ਪਰੋਂ ਆਏ ਨੇ, ਉਹਨਾਂ ਦਾ ਉਹ ਪਹਿਲਾਂ ਹੀ 1 ਘੰਟਾ ਲੇਟ ਸਟੇਜ ਤੇ ਆਉਣਾ, ਸਾਜ਼ ਸੈੱਟ ਹੋ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਿਉਂਦੇ ਰਹੋ। ਠੀਕ ਹੈ, ਤੁਹਾਡੇ ਮੈਂ ਜਜ਼ਬਾਤਾਂ ਦੀ ਕਦਰ ਕਰਦੀ ਹਾਂ। ਤੁਸੀਂ ਸਾਰਿਆਂ ਨੇ ਮੁੰਡਿਆ ਤੂੰ ਬਹੁਤ ਸੋਹਣਾ ਗਾਉਣਾ, ਪਰ ਕੋਈ ਗੱਲ ਨਹੀਂ ਗੀ, thank you. ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਗਰੁੱਪ ਵਾਲਿਆਂ ਦਾ ਕਿ ਸਮਾਂ ਬਹੁਤ ਹੋ ਗਿਆ, ਆਪਣਾ ਟਾਈਮ ਚੋਂ ਟਾਈਮ ਦਿੱਤਾ। ਤੇਰਾ ਨਾਂ ਕੀ ਆ ਮੁੰਡਿਆ?
BS ਮਹਿਕ ਮਾਲਾ। ਮੇਰਾ YouTube ਤੇ ਮੇਰੇ ਗੀਤ ਆਏ ਹੋਏ ਨੇ। BS ਮਹਿਕ ਮਾਲਾ।
BS ਮਹਿਕ ਮਾਲਾ। ਤੇ ਆਪਣਾ ਫੋਨ ਨੰਬਰ ਲਾਈਵ ਬੋਲ ਦੇ। ਉਹ ਸਾਹਮਣੇ ਬੂਟਾ ਬਾਈ ਆ, ਬੜਾ ਦਰਿਆ ਦਿਲ ਮੁੰਡਾ, ਤੇ ਕੋਈ ਪਤਾ ਨਹੀਂ ਹੁੰਦਾ ਕਿਸਮਤ ਕਿੱਥੋਂ ਜਾਗ ਪੈਣੀ ਹੈ, ਕੋਈ ਪਤਾ ਨਹੀਂ ਉਹ ਦਾਤਿਆਂ ਦੀ ਰਹਿਮਤ ਕਦੋਂ ਹੋ ਜਾਣੀ ਹੈ। ਮੈਂ ਕੱਲ੍ਹ ਵੀ ਕਿਹਾ ਸੀ ਕਿ ਗਵੱਈਏ ਗਾਉਂਦੇ ਨੇ, ਕੀ ਪਤਾ ਜ਼ਿੰਦਗੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਪਰ ਮੈਂ ਕਹਿੰਦੀ ਹਾਂ ਕਿ ਕੀ ਪਤਾ ਜ਼ਿੰਦਗੀ ਦਾ ਕਿਹੜੇ ਮੋੜ ਤੋਂ ਸ਼ੁਰੂ ਹੋ ਜਾਵੇ। ਟੁੱਟਣ ਦਾ ਮਤਲਬ ਖਤਮ ਹੋ ਜਾਣਾ ਨਹੀਂ ਹੁੰਦਾ, ਮਾਫ ਕਰਨਾ। ਜਦੋਂ ਅੰਡਾ ਤਿੜਕਦਾ, ਵਿੱਚੋਂ ਬੱਚਾ ਨਿਕਲਦਾ, ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੁੰਦੀ ਆ। ਆਪਣਾ ਫੋਨ ਨੰਬਰ ਬੋਲ ਦੇ ਮੁੰਡਿਆ।
77175, 77175 46044, 77175 46044। ਮੇਰੇ YouTube ਤੇ ਗੀਤ ਚੱਲ ਰਹੇ ਨੇ। ਥੋੜਾ ਬਹੁਤ ਧੰਨਵਾਦ ਹੋਊਂਗਾ ਮੈਂ, ਮੈਨੂੰ ਲਾਈਕ ਕਰਿਓ, ਕਮੈਂਟ ਕਰਿਓ।
ਜਿਉਂਦਾ ਰਹਿ, ਤੁਸੀਂ ਵੀ ਵਸਦੇ ਰਹੋ। Thank you, salute, ਤੁਸੀਂ ਮੁੰਡੇ ਨੂੰ ਸੁਣਿਆ। Thank you, thank you, ਜਿਉਂਦੇ ਰਹੋ, thank you.
Hello, ਸੋ ਬਹੁਤ ਬਹੁਤ ਧੰਨਵਾਦ।
ਹੈਲੋ।